ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ? ਅੱਜ ਮੇਰੇ ਮਨ 'ਚ ਕਿੰਨੇ ਦਿਨਾਂ ਦੀ ਗੱਲ ਚੱਲਦੀ ਸੀ, ਮੈਂ ਯਾਰ ਗੱਲ ਸਾਂਝੀ ਕਰਨੀ ਚਾਹੀਦੀ ਆ। ਮੈਂ ਕਿਹਾ ਵੀ ਇਹ ਦੁਨੀਆ ਦਾ ਵੀ ਸਾਲਾ ਔਖਾ ਹੀ ਆ ਕੰਮ। ਦੁਨੀਆ ਦੀ ਮੈਂ ਇੱਕ ਚੀਜ਼ ਬਹੁਤ ਮਹਿਸੂਸ ਕਰਦਾ, ਮੈਨੂੰ ਪਰ ਦੇਖ ਕੇ ਬੜੀ ਯਾਰ ਮੈਨੂੰ ਐਂ ਜੇ ਹੁੰਦਾ ਵੀ ਸਾਲੇ ਕਿਹੋ ਜਿਹੇ ਲੋਕ ਨੇ। ਲੋਕਾਂ ਨੂੰ ਚੰਗੇ ਲੋਕ ਉਹ ਲੱਗਦੇ ਨੇ ਵੀ ਲੋਕਾਂ ਤੋਂ ਵਿਚਾਰੇ ਪੈਸੇ ਮੰਗਦੇ ਫਿਰਦੇ ਹੋਣ, ਦਿਹਾੜੀਆਂ ਦਿਹੂੜੀਆਂ ਕਰਦੇ ਹੋਣ, ਕਿਸੇ ਤੋਂ ਕਹੀਂ ਬਾਈ ਦੇਈਂ 200, ਦੇਈਂ 500, ਕੋਈ ਚੱਜ ਦਾ ਲੀੜਾ ਕੱਪੜਾ ਨਾ ਹੋਵੇ ਕੋਲੇ ਕੋਈ, ਇਹੋ ਜਿਹੇ ਲੋਕਾਂ ਨੂੰ ਲੋਕ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਜੇ ਕੋਈ ਬੰਦਾ ਵਧੀਆ ਆਪਦੇ ਨਜ਼ਾਰੇ ਲੈਂਦਾ, ਆਪਦਾ ਵਧੀਆ ਰਹਿੰਦਾ, ਲੀੜਾ ਕੱਪੜਾ ਆਪਣਾ ਵਧੀਆ ਟੌਰ ਟੂਰ ਕੱਢ ਕੇ ਰੱਖਦਾ, ਠੀਕ ਆ, ਉਹ ਤੋਂ ਤਾਂ ਇੰਨੀ ਚੀਕ ਮਾਰਦੇ ਨੇ, ਓ ਹੋ ਹੋ ਹੋ, ਕੋਈ ਹਿਸਾਬ ਨਹੀਂ। ਅੱਛਾ, ਉਹ ਬੰਦਾ ਨਾਲੇ ਕਿਸੇ ਨੂੰ ਕੁਛ ਕਹਿੰਦਾ ਨਾ ਹੋਵੇ, ਐ ਨਹੀਂ ਉਹ ਕਿਸੇ ਨੂੰ ਚੰਗਾ ਮਾੜਾ ਕਹਿੰਦਾ, ਕੁਛ ਨਹੀਂ ਕਹਿੰਦਾ, ਜਿਹੜਾ ਕੋਈ ਹੱਸ ਕੇ ਬੁਲਾਉਂਦਾ ਉਹਨੂੰ ਹੱਸ ਕੇ ਬੁਲਾਉਂਦਾ। ਇੱਕ ਪੰਗਾ ਹੋਰ ਹੈ, ਮੰਨ ਲਓ ਜਿਹੜਾ ਕੋਈ ਬੰਦਾ ਹਰੇਕ ਨੂੰ ਮੂਹਰੇ ਹੋ ਕੇ ਬੁਲਾਉਂਦਾ ਨਾ, ਮਾਣ ਸਤਿਕਾਰ ਦਿੰਦਾ, ਹੋਰ ਵੀਰੇ ਕੀ ਹਾਲ ਆ, ਹਰੇਕ ਨੂੰ ਸਤਿ ਸ੍ਰੀ ਅਕਾਲ ਵੀਰੇ, ਇਹੋ ਜਿਹੇ ਬੰਦੇ ਨੂੰ ਵੀ ਨਹੀਂ ਟਿਕਣ ਦਿੰਦੇ। ਉਹਨੂੰ ਕਹਿਣਗੇ ਸਾਲਾ ਊਈਂ ਆ ਇਹ ਤਾਂ, ਊਈਂ ਹਰੇਕ ਦੇ ਸਾਲਾ ਲੱਤਾਂ 'ਚ ਵੜੀ ਜਾਂਦਾ, ਹਨਾ। ਤੇ ਜੇ ਕੋਈ ਬੰਦਾ ਹੁੰਦਾ ਕੋਈ ਇਹੋ ਜਿਹੇ ਹਿਸਾਬ ਦਾ ਵੀ ਠੀਕ ਆ, ਜਿਹੜਾ ਹੱਸ ਕੇ ਬੁਲਾਉਂਦਾ ਬੁਲਾ ਲਿਆ, ਜਿਹੜਾ ਨਹੀਂ ਬੁਲਾਉਂਦਾ ਤਾਂ ਉਹ ਪਰਵਾਹ ਨਹੀਂ ਕਰਦਾ। ਉਹ ਇਹ ਨਹੀਂ ਦੇਖਦਾ ਵੀ ਇਹ ਕੋਈ ਗਰੀਬ ਆ ਜਾਂ ਕਿੱਡਾ ਲੈਂਡਲੋਰਡ, ਅਗਲਾ ਕਹਿੰਦਾ ਕੋਈ ਗੱਲ ਨਹੀਂ ਵੀ ਜੇ ਤੇਰੀ ਧੌਣ 'ਚ ਇੱਕ ਕਿੱਲਾ, ਮੇਰੀ 'ਚ ਦੋ ਨੇ, ਠੀਕ ਆ ਨਾ। ਜੇ ਹੱਸ ਕੇ ਬੁਲਾਉਂਦਾ ਤਾਂ ਅਗਲਾ ਕਹਿੰਦਾ ਵਧੀਆ ਹੱਸ ਕੇ ਬੁਲਾਉਂਦਾ, ਪਰ ਜੇ ਆਪਦੀ ਮੌਜ 'ਚ ਬੰਦਾ, ਜਿਹੜਾ ਬੰਦਾ ਇੱਕ ਆਪਦੀ ਮੌਜ 'ਚ ਰਵੇ, ਉਹਨੂੰ ਕਿਸੇ ਦੁਨੀਆਦਾਰੀ ਤੋਂ ਕੋਈ ਲੈਣਾ ਦੇਣਾ ਨਹੀਂ, ਇਹੋ ਜਿਹੇ ਬੰਦੇ ਤੋਂ ਬਹੁਤ ਚੀਕ ਮਾਰਦੇ ਨੇ। ਤੇ ਅੱਛਾ, ਉਹ ਕੁਛ ਕਹਿ ਨਹੀਂ ਸਕਦੇ ਹੁੰਦੇ, ਉਹਨਾਂ ਦੀ ਸ਼ਕਲ ਦੱਸਦੀ ਹੁੰਦੀ ਆ ਵੀ ਇਹ ਇਸ ਟਾਈਮ, ਜਿਵੇਂ ਮੰਨ ਲਓ ਵੀ ਹੁਣ ਮੈਂ ਤਿਆਰ ਤੁਰ ਹੋ ਕੇ ਕਿਤੇ ਜਾ ਵੜਿਆ ਤੇ ਮੈਨੂੰ ਸੱਜਣ ਬੰਦੇ ਜਿਹੜੇ ਮਿਲਦੇ ਮੁਲਦੇ ਨੇ ਹਨਾ, ਅੰਦਰੋਂ ਤਾਂ ਐਨ ਚੀਕ ਵੱਜੀ ਪਈ ਹੁੰਦੀ ਆ ਉਹਨਾਂ ਦੀ, ਊਂ ਹੀ ਬਿਨਾਂ ਗੱਲੋਂ ਵੀ ਐਂ ਕੱਪੜੇ ਪਾਈ ਫਿਰਦਾ ਫਿਰਦਾ। ਦੱਸੋ ਸਾਲਿਓ, ਤੁਸੀਂ ਬਿਨਾਂ ਕੱਪੜਿਆਂ ਤੋਂ ਤੁਰੇ ਫਿਰਦੇ ਹੋ, ਤੁਸੀਂ ਵੀ ਆਪਣੇ ਹਿਸਾਬ ਨਾਲ ਜਿਹੇ ਜਿਹੇ ਤੁਹਾਨੂੰ ਮਨ ਭਾਉਂਦੇ ਕੱਪੜੇ ਤੁਸੀਂ ਵੀ ਤਾਂ ਪਾਉਂਦੇ ਹੋ, ਅਸੀਂ ਤਾਂ ਸਾਲਾ ਕਦੇ ਉਹ ਕਰਦੇ ਨਹੀਂ ਹੈਗੇ, ਠੀਕ ਆ। ਇਹਦੇ ਕੋਲ ਗੱਡੀ ਹੈ, ਇਹਦੇ ਕੋਲ ਆਹ, ਇਹਦੇ ਕੋਲ ਉਹ। ਕਾਮਲਿਓ, ਤੁਸੀਂ ਐਂ ਵੀ ਦੇਖਿਆ ਕਰੋ, ਤੁਹਾਨੂੰ ਵੀ ਰੱਬ ਨੇ ਸਾਰਾ ਕੁਝ ਦਿੱਤਾ। ਜੇ ਕਿਸੇ ਨੂੰ ਦੇਖ ਕੇ ਖੁਸ਼ ਹੋਵੋਗੇ ਨਾ, ਤਾਂ ਤਾਂ ਖੁਸ਼ ਰਹੋਗੇ, ਤੇ ਨਹੀਂ ਤਾਂ ਤੁਸੀਂ ਚੀਕਾਂ ਹੀ ਮਾਰਨੀਆਂ ਸਾਰੀ ਉਮਰ। ਤੁਹਾਨੂੰ ਰੱਬ ਚਾਹੇ ਕਰੋੜਪਤੀ ਬਣਾ ਦੇਵੇ, ਅਰਬਪਤੀ ਬਣਾ ਦੇਵੇ, ਤੇ ਬਹੁਤ ਬੰਦੇ ਮੈਂ ਇਹ ਦੇਖੇ ਨੇ, ਕੋਈ ਬਾਹਲੇ ਘਰੋਂ ਅਮੀਰ ਮੂਰ ਵੀ ਨਹੀਂ ਹੁੰਦੇ, ਕਿੱਲੇ ਡੇਢ ਦੋ ਕਿੱਲੇ ਵਾਲੇ ਹੀ ਹੁੰਦੇ ਨੇ, ਠੀਕ ਆ, ਪਰ ਉਹਨਾਂ ਦਾ ਆਪਦਾ, ਉਹਨਾਂ ਆਪਦੀ ਮੌਜ 'ਚ ਰਹਿਣਾ ਹੁੰਦਾ, ਕੱਪੜੇ ਲੀੜੇ ਦਾ ਸ਼ੌਂਕ ਹੁੰਦਾ ਅਗਲਾ ਆਪਣੀ, ਉਹ ਕਿਸੇ ਵੱਲ ਧਿਆਨ ਨਹੀਂ ਦਿੰਦਾ, ਆਪਣੀ ਮੌਜ ਕਰਦਾ ਬੰਦਾ। ਇਹੋ ਜਿਹਾ ਬੰਦਾ ਨਾ ਜਿਹੜਾ ਕਿਸੇ ਬੰਦੇ ਵੱਲ ਫੋਕਸ ਨਹੀਂ ਕਰਦਾ, ਕੌਣ ਕੋਠੀ ਪਾਉਂਦਾ, ਕੌਣ ਮੋਟਰਸਾਈਕਲ ਲਿਆਇਆ, ਕੌਣ ਗੱਡੀ ਲਿਆਇਆ, ਕਿਹਦੇ ਕੀ ਹੋ ਗਿਆ, ਕਿਸੇ ਦੇ ਆਹ ਹੋ ਗਿਆ, ਕਿਸੇ ਦੇ ਉਹ ਹੋ ਗਿਆ। ਜਿਹੜਾ ਬੰਦਾ ਇਹਨਾਂ ਤੋਂ ਰਹਿਤ ਰਹਿੰਦਾ, ਉਹ ਜ਼ਿੰਦਗੀ 'ਚ ਨਜ਼ਾਰੇ ਲੈਂਦਾ। ਤੇ ਜਿਨ੍ਹਾਂ ਦਾ ਸਾਰੀ ਦਿਹਾੜੀ ਕੰਮ ਇਹੀ ਆ, ਅੰਦਰੋਂ ਸਾਲੇ ਮੱਚ ਜੇ ਨਹੀਂ ਜਾਂਦੇ ਜਿਵੇਂ ਆ। ਮੇਰੀ ਵੀਡੀਓ ਦੇਖ ਕੇ ਦੇਖਿਓ, ਬਹੁਤ ਜੇ ਸੇਕ ਲੱਗਣਾ ਹੈ, ਪੈਟਰੋਲ ਲੱਗਣਾ ਬਾਹਲਿਆਂ ਦੇ। ਵੀ ਸਾਲਿਓ ਮੌਜਾਂ ਕਰੋ, ਨਜ਼ਾਰੇ ਲਓ, ਰੱਬ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ, ਉਹੀ ਸਾਲੇ ਦੂਜਿਆਂ ਨੂੰ ਦੇਖ ਦੇਖ ਕੇ ਮੱਚੀ ਜਾਂਦੇ ਹੋ। ਤਾਂ ਹੀ ਤੁਹਾਡੀ ਜਿੰਨੀ ਕੁ ਸੋਚ ਆ, ਤੁਹਾਨੂੰ ਪ੍ਰਮਾਤਮਾ ਉੱਥੇ ਹੀ ਰੱਖਦਾ। ਤੁਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਬਣਨ ਦੀ ਕੋਸ਼ਿਸ਼ ਕਰ ਲਓ, ਜਿੰਨੇ ਮਰਜ਼ੀ ਕੱਪੜੇ ਲੀੜੇ ਪਾ ਲਓ, ਜਿੰਨੀਆਂ ਮਰਜ਼ੀ ਗੱਡੀ ਲਿਆਓ, ਜਿੰਨਾ ਚਿਰ ਤੁਹਾਡੀ ਸੋਚ ਨਹੀਂ ਵੱਡੀ ਹੁੰਦੀ, ਤੁਹਾਨੂੰ ਰੱਬ ਨੇ ਉੱਥੇ ਹੀ ਰੱਖਣਾ। ਸੋਚ ਚੰਗੀ ਰੱਖੋ ਸਾਰਿਆਂ ਲਈ, ਸਭ ਨੂੰ ਐ ਇਹ ਸੋਚੋ ਵੀ ਪ੍ਰਮਾਤਮਾ ਨੇ ਜਿਹਨੂੰ ਜਿੱਥੇ ਰੱਖਣਾ, ਉਹਨੇ ਉੱਥੇ ਹੀ ਰਹਿਣਾ। ਕਿਸੇ ਕੋਲ ਕੋਈ ਅਹੁਦੇ ਨੇ, ਕਿਸੇ ਕੋਲ ਕੋਈ ਸ਼ਾਹੂਕਾਰ ਪੁਣਾ, ਕਿਸੇ ਕੋਲ ਗੱਡੀਆਂ, ਟਰਾਲੇ, ਜਹਾਜ਼, ਪ੍ਰਮਾਤਮਾ ਨੇ ਉਹਨੂੰ ਜਿੱਥੇ ਰੱਖਣਾ, ਉਹਨੇ ਉੱਥੇ ਹੀ ਰਹਿਣਾ। ਤੇ ਜੇ ਤੁਸੀਂ ਸੋਚੋ ਵੀ ਉਹੀ ਮੱਚਣ ਨਾਲ ਆਪਦਾ ਲਹੂ ਮਚਾ ਕੇ ਕੋਈ ਬੰਦੇ ਨੇ, ਕਿਸੇ ਨੇ ਕੋਈ ਨੀਵਾਂ ਹੋ ਜਾਣਾ ਜਾਂ ਨਿੱਕਾ ਹੋ ਜਾਣਾ, ਨਾ, ਜਿੱਥੇ ਪ੍ਰਮਾਤਮਾ ਉਹਨੂੰ ਰੱਖਣਾ, ਉਹਨੇ ਉੱਥੇ ਹੀ ਰਹਿਣਾ। ਤਾਂ ਹੀ ਕਹਿੰਦੇ ਆ ਵੀ ਨੀਤ ਨੂੰ ਮੁਰਾਦਾਂ ਨੇ, ਨੀਤ ਚੰਗੀ ਰੱਖਿਆ ਕਰੋ, ਉਹੀ ਨਾ ਸਾਲਿਓ ਮੱਚੀ ਜਾਇਆ ਕਰੋ ਬਿਨਾਂ ਗੱਲੋਂ ਦੇਖ ਦੇਖ ਕੇ। ਠੀਕ ਆ? ਪਤਾ ਤੁਹਾਨੂੰ ਵੀ ਆ ਕਿਹਨੂੰ ਕਹਿੰਦਾ ਇਹ, ਤੇ ਗੱਲ ਕਿਹਦੀ ਕਰਦਾ, ਪਵਾ ਦਾਂ ਕਿੱਕਲੀ। ਆਹ ਗੱਲ ਤੋਂ ਬਹੁਤ ਚੀਕ ਮਾਰਦੇ ਨੇ, ਬਾਹਲੀ ਚੀਕ ਮਾਰਦੇ ਨੇ। ਮਾਰੋ ਸਾਲਿਓ, ਹੋਰ ਮਾਰੋ।